ਸਹਿਜ।
ਆ ਗਿਆ।
ਓਏ ਸਹਿਜ ਨਹੀਂ ਆ ਆਪਣੀ ਇੱਧਰ।
ਸਾਰੀ ਰੋਣੀ ਰੋਣੀ ਕੀ ਹੁੰਦਾ ਊਂ?
ਹੈ ਪਾਣੀ।
ਸਤਿ ਸ਼੍ਰੀ ਅਕਾਲ ਜੀ। ਹੁਣ ਜੀ ਅਸੀਂ ਟੱਕਦੇ ਸੀ ਆਹ ਲੱਕੜਾਂ, ਇਹਨੇ ਮੇਰੇ ਜ਼ੋਰ ਲਾ ਲੈਣਾ
ਆਵੇ ਲਿਆ, ਆਵੇ ਲਿਆ।
ਜੀ, ਉਹਨੇ ਹੁਣ ਮੇਰੇ ਮਾਰਨੀਆਂ ਸੀ ਲੱਕੜਾਂ।
ਅੱਛਾ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਸਾਡੇ ਚੈਨਲ Sidhu Family ਪੇਂਡੂ ਬਲੌਗ ਤੇ ਜੀ। ਆ ਬੱਕਰੀਆਂ ਵਾਲੇ ਵੱਢ ਕੇ ਗਏ ਸੀਗੇ ਤੇ ਮੈਂ ਕਿਹਾ ਚੱਕ ਲਈਏ, ਫਿਰ ਕੋਈ ਚੱਕ ਕੇ ਲੈ ਜਾਂਦਾ ਵਾ। ਦੋ ਉਧਰ ਸੀਗੀਆਂ, ਆਹ ਵਾ, ਤੇ ਉਧਰੋਂ ਅਸੀਂ ਪਹਿਲਾਂ ਚੱਕ ਕੇ ਲੈ ਗਏ ਸੀਗੇ।
ਆਹ ਦੇਖੋ ਜੀ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਟਰਾਲੀ, ਤੇ ਉਹ ਦੇਖੋ ਜੀ ਦੁਨੀਆ ਦੇ ਸਾਰਿਆਂ ਨਾਲੋਂ ਸੋਹਣੇ ਟਾਇਰ, ਤੇ ਦੁਨੀਆ ਦੇ ਸਾਰਿਆਂ ਨਾਲੋਂ ਸੋਹਣਾ ਟਰੈਕਟਰ ਵੀ ਆ।
ਹਾਂ, ਵੱਡੀ ਟਰਾਲੀ ਹੈ ਸਾਡੇ ਕੋਲ।
ਆ ਦੁਨੀਆ ਦੀ ਸਾਰਿਆਂ ਨਾਲੋਂ ਵੱਡਾ ਟਰਾਲਾ ਇਹ ਤਾਂ।
ਇਹ ਟਰਾਲਾ ਹੈ ਨਾ?
ਹਾਂ।
ਹਾਂ, ਬੜਾ ਵੱਡਾ ਨਾ ਇਹ, ਹੈ ਵੀ ਨਹੀਂ ਕਿਤੇ।
ਹਾਂ, ਸਹੀ ਗੱਲ ਆ। ਮੈਂ ਵੀ ਮਾੜੀ ਆ।
ਕਿੰਨੇ ਫੁੱਟ ਆ ਇਹ?
ਇਹ ਹੈਗਾ ਗਾ ਲੱਖ ਫੁੱਟ।
ਤੂੰ ਰਹਿਣ ਦੇ, ਉਹ ਡਿੱਗ ਪਈਆਂ ਲੈ, ਡਿੱਗ ਪਈਆਂ ਲੈ।
ਓਏ ਉਹ ਡੱਗ ਪਈਆਂ ਲੈ, ਮੇਰੇ ਕੰਡਾ ਜਾਵੇ।
ਜਾ ਯਾਰ, ਆ ਡਿੱਗੀ ਪਈ।
ਸਾਰਾ ਸਾਰਾ ਕੰਮ ਖਰਾਬ ਹੀ ਹੋ ਗਿਆ।
ਸਹਿਜ ਇੱਧਰ ਆ। ਓਏ ਆ ਤਾਂ ਚਕਾ, ਫਿਰ ਉਹੀ ਕੰਮ ਉੱਥੇ ਹੀ ਰਹਿਣਾ।
ਹਾਂ ਜੀ, ਵਿਕਰਮ ਕਰੀ ਜਾਂਦਾ ਜਿੱਦ ਕਿ ਮੈਂ ਨਹੀਂ ਹੁਣ ਇੰਨਾ ਕੰਮ ਕਰਨਾ, ਮੈਂ ਤਾਂ ਹਜੇ ਉੱਧਰ ਕਰਨਾ ਛੋਟਾ ਕੰਮ। ਉਹ ਆ ਗਿਆ,
ਓ ਸਹਿਜ,
ਆ ਗਿਆ।
ਓਏ ਸਹਿਜ, ਉਹ ਸਾਡੀਆਂ ਦੇ ਭੈਣੇ ਮੁੜ ਕੇ ਇੱਕ ਪਾਸੇ ਆ ਗਈਆਂ ਗੱਲਾਂ ਗੱਲਾਂ ਵਿੱਚ, ਗੱਲਾਂ ਗੱਲਾਂ 'ਚ ਭੈਣ ਦੀਆਂ ਇੱਕ ਪਾਸੇ ਰੱਖਦੇ ਥੱਲੇ ਆ ਗਈਆਂ ਹੈ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਰੇੜੀ ਪਰ ਟਰਾਲੀ ਵਾਲੀ ਵੱਡੀ ਆ ਨਾ ਆਪਣੇ ਕੋਲੇ।
ਹਾਂ,
ਚੱਲ ਦੁਬਾਰਾ ਫੇਰ ਰੱਖ ਲੈਂਦੇ ਆ।
ਥੋੜੀਆਂ ਜਿਹੀਆਂ ਤਾਂ ਰੱਖੀਆਂ।
ਪੱਠੇ ਵੀ ਬੀਜਣੇ ਸੀਗੇ ਅੱਜ ਯਾਰ, ਸੁੱਕੇ ਆਣਾ ਫਿਰ ਭੈਣ ਰੌਣੀ ਪੀਤੀ ਹੋਈ
ਹਾਂ, ਸਹੀ ਗੱਲ ਆ।
ਹੈਂ। ਓਏ
ਹੈ?
ਮੈਂ ਕਿਹਾ ਪੱਠੇ ਵੀ ਬੀਜਣੇ ਸੀਗੇ, ਉਹਨੇ ਰੌਣੀ ਕੀਤੀ ਸੁੱਕੇ ਨਹੀਂ ਆ ਆਪਣੀ ਇੱਧਰ
ਹਾਂ, ਹਾਂ, ਸਾਰੀ ਰੋਣੀ ਰੋਣੀ ਕੀ ਹੁੰਦਾ ਊਂ?
ਹੈ। ਪਾਣੀ ਛੱਡਿਆ।
ਅੱਛਾ, ਸਾਰੀ ਰੋਣੀ ਸੁੱਕਣੀ ਆ।
ਹਾਂ
ਉਧਰ ਵੀ ਪਾਣੀ ਛੱਡਿਆ ਸੀ ਉਧਰ,
ਹਾਂ, ਉਹ ਤਾਂ ਦੋਵੇਂ ਛੱਡਤਾ ਸੀਗਾ।
ਉਧਰ ਤਾਂ ਹੀ ਮੇਰੇ ਪੈਰ ਤੇ।
ਉਧਰ ਪਹਿਲਾਂ ਸੀਗੀ ਮੂੰਗੀ ਬੀਜਾਂਗੇ, ਫਿਰ ਕੈਂਸਲ ਹੋ ਗਿਆ, ਰਹਿਣ ਦੇ, ਮੂੰਗੀ ਲੇਟ ਵਾਲੀ ਹੋ ਗਈ।
ਅੱਛਾ, ਤਾਂ ਕਰਕੇ ਮੈਨੂੰ ਪੈਰਾਂ ਦਾ ਗਿੱਲਾ ਗਿੱਲਾ ਲੱਗੀ ਜਾਵੇ।
ਅੱਛਾ,
ਤੁਹਾਨੂੰ ਜੀ ਮੈਂ ਇੱਕ ਚੀਜ਼ ਦਿਖਾਉਣਾ ਗਾ। ਉਧਰ ਦੀ ਪਹਿਲਾਂ ਆਏ ਸੀਗੇ, ਫਿਰ ਆਏ ਗਏ, ਫਿਰ ਜਦੋਂ ਉਹ ਸਾਰਾ ਪੱਟਦਾ ਗਿਆ, ਤਾਂ ਕਰਕੇ ਸਾਡਾ ਟਰੈਕਟਰ ਬਹੁਤ ਸੋਹਣਾ ਹੋ ਗਿਆ।
ਸਹਿਜ ਕਿੱਧਰ ਗਿਆ?
ਉਹ ਬੈਠਾ ਮਹਾਣਾ ਸ਼ੀਅਤ,
ਸਹਿਜ, ਓ ਸਹਿਜ,
ਉਹ ਬੈਠਾ ਜੀ,
ਓ ਸਹਿਜ
ਲੁੱਕ ਗਿਆ।
ਹੰਬ ਗਿਆ ਉਹ, ਸਾਹ ਚੜ ਗਿਆ ਉਹਨੂੰ।
ਸਣੀ ਉਰੇ ਆ।
ਆ ਗਿਆ। ਹਾਂ, ਬੋਲ ਰਿਹਾ ਸੀ।
ਇਹ ਹੁਣ ਜਿੱਦ ਕਰਦਾ ਵਾ, ਇਹਨੇ ਕਿਹੜਾ ਉਹ ਉੱਲੂ ਜਿਹਾ ਇਹਦੇ ਕੋਲੇ ਵੀ ਉਹਨੂੰ ਖਾਣ ਨੂੰ ਲਿਆ ਕੇ ਦੇ ਕੁਛ।
ਹਾਂ। ਹਾਂ, ਉਹ ਤਾਂ ਵਿਚਾਰਾ ਭੁੱਖਾ ਗਾ।
ਕੱਲ ਤੈਨੂੰ ਲਿਆ ਕੇ ਦਿੰਦੇ ਆ, ਕੁਛ ਨਾ ਕੁਛ ਲਿਆ ਕੇ ਦਿੰਦੇ ਆ,
ਮੈਨੂੰ ਨਹੀਂ ਪਤਾ, ਲਿਆ ਕੇ ਦਈ ਬਈ।
ਲਿਆਉਂਦੇ ਆ।
ਨਹੀਂ ਆ, ਟਿੱਡੀਆਂ ਟਿੱਡੀਆਂ ਜੀਆਂ ਚੱਕ ਦਿੰਨਾ। ਬਸ ਨਾ ਇੰਨੀਆਂ ਹੀ ਰੱਖੀਆਂ ਗਈਆਂ ਸੀਗੀਆਂ, ਤਾਂ ਕਰਕੇ ਇਹ ਪਹਿਲਾਂ ਹੀ ਥੋੜੀ ਜਿਹੀ ਨਾ ਲੱਕੜਾਂ ਮੋਟੀਆਂ ਆਈਆਂ ਤੇ ਭਾਰੀਆਂ ਆ ਗਈਆਂ, ਤਾਂ ਕਰਕੇ ਇੰਨੀਆਂ ਹੀ ਹੋ ਸਕੇ, ਨਾਲੇ ਵੱਡੀਆਂ ਵੀ ਆ, ਤਾਂ ਕਰਕੇ ਇੰਨੀਆਂ ਆ ਗਈਆਂ, ਜਮਾਂ ਵੱਧ ਥੋੜੀਆਂ ਜਿਹੀਆਂ ਰਹਿ ਗਈਆਂ। ਇਹ ਹੁਣ ਜਾਣਗੀਆਂ ਅਗਲੇ ਗੇੜੇ 'ਚ। ਵਿਕਰਮ ਨੂੰ ਡਿਊਟੀ ਮਿਲੀ ਹੈ ਜੀ ਪਿੱਛੇ ਪਿੱਛੇ ਜਾਣ ਦੀ, ਕੋਈ ਲੱਕੜ ਨਾ ਡਿੱਗ ਜਾਵੇ ਦੇਖਣ ਦੀ। ਉਹ ਹੁਣ ਆਪਦੀ ਡਿਊਟੀ ਕਰਦਾ ਜੀ। ਹੁਣ ਦੇਖ, ਸ਼ੋ ਦੇਖਿਆ ਸ਼ੋ। ਉਹ ਤੱਕ ਚਲਾ ਗਿਆ, ਹਜੇ ਤੱਕ ਦੇਖਦੇ ਨਹੀਂ ਚੱਜ ਨਾਲ। ਉਹ ਚਲਾ ਗਿਆ। ਹਾਂਜੀ, ਮੈਂ ਤੁਹਾਨੂੰ ਕੋਲੇ ਕਰਕੇ ਦਿਖਾਤਾ। ਉਹ ਦੇਖੋ, ਉਹ ਜਾਂਦਾ ਜੀ ਬਿਕਰਮ। ਅੱਜ ਜੀ ਮੋਟਰ ਨਹੀਂ ਚੱਲੀ ਕਰਕੇ ਨਾ ਅਸੀਂ ਅੱਜ ਨਹਾ ਨਹੀਂ ਸਕੇ। ਜਦੋਂ ਹੀ ਮੋਟਰ ਚੱਲਦੀ ਹੁੰਦੀ ਊਂ ਤਾਂ ਅਸੀਂ ਸਿੱਧਾ ਜਾ ਕੇ ਖੇਲ 'ਚ ਹੀ ਵੜਦੇ ਆ ਮੰਮਾ ਨੂੰ ਪੁੱਛ ਕੇ। ਜਦੋਂ ਮੰਮਾ ਮਨਾ ਕਰਦੀ, ਅਸੀਂ ਮੰਮਾ ਨੂੰ ਮਨਾ ਲੈਂਦੇ ਆ। ਫਿਰ ਮੰਮਾ, ਜੋ ਮੰਮਾ ਤਾਂ ਵੀ ਨਹੀਂ ਮੰਨਦੇ, ਮੰਮਾ ਕਹਿੰਦੇ ਕੱਲ੍ਹ ਨੂੰ ਪਰਸੋਂ ਨਹਾ ਲਿਓ। ਫਿਰ ਸਾਡੀ ਹੋ ਜਾਂਦੀ ਹੈ ਮੌਜ। ਜਦੋਂ ਕੱਲ੍ਹ ਹੁੰਦੀ ਆ, ਰੋਟੀ ਪਾਣੀ ਖਾ ਕੇ ਮੰਮਾ ਤੋਂ ਸਾਰੇ ਪੁੱਛ ਕੇ ਠਾ ਦੇਣੇ ਵੜ ਜਾਂਦੇ ਆ ਖੇਲ 'ਚ। ਸਾਹ ਸਵਾਦ ਆਉਂਦੇ ਆ, ਉਹਦੇ ਮਜ਼ੇ ਹੁੰਦੇ ਆ ਆਪਦੇ, ਛੋਟੇ ਦੇ ਤਾਂ ਆਪਦੇ ਹੀ ਮਜ਼ੇ ਆ। ਮੇਰੇ ਬਹੁਤ ਵਾਰੀ ਸੱਟਾਂ ਵੀ ਵੱਜੀਆਂ, ਪਤਾ ਕਿਉਂ? ਇੱਕ ਵਾਰੀ ਮੇਰਾ ਥੋੜ੍ਹੀਆਂ ਝਰੀਟਾ ਪੈ ਗਿਆ ਸਿੱਧਾ ਮੂੰਹ ਤੇ। ਇੱਕ ਵਾਰੀ ਮੇਰਾ ਕੀ ਕਹਿੰਦੇ ਹੁੰਦੇ ਆ, ਮੈਂ ਡਿੱਗ ਪਿਆ ਸੀ ਭੱਜਦਾ ਭੱਜਦਾ ਖੇਲਦੇ ਕੋਰਨਰਾਂ ਤੇ। ਹਾਂਜੀ, ਉਹਨਾਂ ਨੂੰ ਟਾਈਮ ਪਤਾ ਨਹੀਂ ਕਿੰਨਾ ਲੱਗ ਜੂਗਾ। ਦੇਖੋ ਤੁਸੀਂ, ਓਰੇ ਓਰੇ ਚੱਜ ਨਾਲ ਦੇਖਦਾ ਵੀ ਨਹੀਂ ਹੁੰਦਾ। ਬਸ ਭਜਾ ਲਾ, ਭਜਾ ਲਾ, ਭਜਾ ਲਾ। ਆਹ ਦੇਖੋ ਜੀ ਗੋਲੀ।
ਹਾਂਜੀ, ਚੱਕ ਲਿਆਂਦਾ ਜੀ ਸਾਰਾ ਬਾਲਣ, ਹੱਥ ਰੱਖਤਾ ਲਿਆ ਕੇ। ਆ ਕਰਨ ਲੱਗਿਆ ਸਾਫ ਹੁਣ। ਤਾਂ ਨਹੀਂ ਚੰਗੀ ਤਰ੍ਹਾਂ ਕੱਢ ਦੇ ਤੇ ਕੁਛ ਕੁ ਉਧਰ ਮੂਹਰੇ ਰੱਖਿਆ ਲਿਆ ਕੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਕੱਢ ਦੇ, ਕੱਢ ਦੇ, ਚੰਗੀ ਤਰ੍ਹਾਂ ਸਾਫ ਕਰ ਦੇ। ਹਾਂ ਲੈ, ਆਹ ਬਸ ਕੰਮ ਚਾਲੂ ਆ ਇਹ। ਹਾਂ, ਬਸ ਆਹੀ ਕੁਛ ਹੁੰਦਾ ਇਹਨੂੰ, ਬਸ ਕੰਮ ਕਰਕੇ ਭੋਰਾ ਨਹੀਂ ਹੈ। ਹਾਂਜੀ, ਚਲ ਆ ਜਾ। ਨਹੀਂ ਨਹੀਂ, ਚੱਲ ਗਏ ਜੀ ਹੁਣ ਤੇ ਦਿਖਾਉਂਦੇ ਤੁਹਾਨੂੰ ਬਾਕੀ ਜਿਹੜਾ। ਉਹ ਲਾ ਟਾਹਣੀ, ਲਾ ਟਾਹਣੀ ਨਾ। ਹਾਂਜੀ, ਤੇ ਬਾਕੀ ਆਹ ਪਿਆ ਸਾਹਮਣੇ, ਇਹ ਲਿਆਂਦਾ ਪਹਿਲਾਂ ਚੱਕ ਕੇ ਜੀ। ਇਹ ਥੋੜਾ ਸੁੱਕਾ ਜਿਹਾ ਇੱਧਰ ਸਿੱਟ ਲਿਆ, ਉਹ ਥੋੜਾ ਜਿਹਾ ਉੱਧਰ ਸਿੱਟ ਲਿਆ। ਆਹ ਪਿਆ ਜੀ, ਠੀਕ ਆ ਨਾ ਜੀ।
ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਲਾਈਕ ਤੇ ਘੰਟੀ ਦਾ ਬਟਨ ਦਬਾ ਦਿਓ, ਸ਼ੇਅਰ ਵੀ ਕਰ ਦਿਓ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਡ ਤੇ ਸਤਿ ਸ਼੍ਰੀ ਅਕਾਲ ਹੋ ਗਈ ਮੇਰੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ, ਅੱਜ ਬੱਚਿਆਂ ਨੇ ਬਹੁਤ ਐਫਰਟਸ ਲਾਏ ਕਿ ਆਪਣੇ ਡੈਡੀ ਨਾਲ ਕੰਮ ਕਰਾ ਰਿਹਾ, ਨਾਲ ਕੰਮ ਵੀ ਕਰਾ ਰਿਹਾ, ਨਾਲ ਸਿੱਖ ਵੀ ਰਿਹਾ, ਦੋਨੇ ਚੀਜ਼ਾਂ ਹੀ ਹੋ ਰਹੀਆਂ। ਤੇ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਅਖੀਰ ਵਿੱਚ, ਪਲੀਜ਼ ਸਾਡੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਜੀ। ਤੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ, ਹਮੇਸ਼ਾ ਹੱਸਦੇ ਰਹੋ।